ਆ ਗਿਆ ਵੀਰ, ਆ ਗਿਆ।
ਲਿਆਓ ਸਟ੍ਰੈਚਰ ਵੀ।
ਗੱਲ ਇਹ ਵੀ ਹੋ ਸਕਦੀ ਕਈ ਵਾਰ ਨਹੀਂ ਸਾਹ ਵੀ ਹੋ ਗਈ ਹੋਵੇ।
ਉਹ ਸਟ੍ਰੈਚਰ ਲਿਆਉਣ ਦੋ ਲਵੇ।
ਹਾਂਜੀ।
ਸਟ੍ਰੈਚਰ ਲਿਆਉਣ ਦੋ।
ਲਿਆ।
ਮਤਲਬ ਬੜੇ ਹਿਸਾਬ ਨਾਲ ਕੱਢੀ ਕਿ ਮਤਲਬ ਸੱਟ ਨਾ ਲੱਗੇ, ਮਤਲਬ ਕਈ ਵਾਰ ਆਪਾਂ ਖਿੱਚਣ ਲੱਗੇ ਹੱਥ ਟੁੱਟ ਜਾਂਦੀ ਨੇ।
ਚਲੋ ਚੱਲ, ਚੱਲ ਵੀਰੇ, ਆਇਓ, ਕੋਈ ਆਇਓ ਯਾਰ, ਆਇਓ, ਆਇਓ ਬਾਈ ਜੀ।
ਹੋ ਗਿਆ, ਹੋ ਗਿਆ। ਨਾ, ਨਾ। ਹੋ ਗਿਆ, ਹੋ ਗਿਆ ਜੀ। ਆ ਕਰੀਏ ਮਾੜਾ ਜਿਹਾ।
ਉਹ ਆ ਗਿਆ ਸੀ ਥੋੜਾ। ਮੈਂ ਬਾਹਾਂ ਹੋ ਜਾਣਗੇ।
ਸਟ੍ਰੈਚਰ ਬਾਹਰ ਨੂੰ ਕਰਕੇ ਨਾ ਗੱਦਾ ਖਿਸਕਾ ਲੈਣਾ ਅੱਗੇ ਨੂੰ ਥੋੜਾ।
ਪ੍ਰੈਸ ਜੇ ਕਰ ਲਓ ਕਈ ਵਾਰੀ, ਫਿਰ ਨੌ ਕਈ ਵਾਰੀ ਪਤਾ ਨਹੀਂ ਲੱਗਦਾ।
ਠੀਕ ਹੈ। ਉਹਨਾਂ ਦੀ
ਉੱਤੇ ਜੀ ਇਹ ਵੀ ਨਹੀਂ ਹੈ।
ਰੈਂਪ ਨਹੀਂ।
ਫਾਈਲ ਫੋਟੋ ਲੈ ਲਓ।
ਉਹ ਕੁੰਡੀਆਂ ਟੰਗ ਦੇ ਵੀਰੇ ਉੱਪਰ।
ਮੇਰਾ ਨਾਮ ਸੁਖਵੀਰ ਹੈ ਜੀ, ਮੈਂ 108 ਤੇ ਲੱਗਿਆ ਹੋਇਆ ਜੀ, ਜਿਹੜੀ ਐਂਬੂਲੈਂਸ ਸੇਵਾ ਚੱਲਦੀ ਹੈ ਸਰਕਾਰੀ।
ਹਾਂਜੀ।
108 ਦੇ ਉੱਤੇ ਲੱਗੇ ਹੋਏ ਜੀ, EMT ਹਾਂ ਜੀ।
ਕੀ ਕਾਰਨ ਹੈ ਜਿਹੜੇ ਐਕਸੀਡੈਂਟ ਕਾਰਨ ਡੈਥ ਹੋਈ?
ਐਕਸੀਡੈਂਟ ਦਾ ਸਰ, ਜਿਹੜੇ ਰੈਂਪ ਬਣੇ ਨੇ ਨਵੇਂ, ਉਹਨਾਂ ਦੇ ਜਿਹੜੇ ਨਜ਼ਦੀਕੀ ਜਿੱਥੇ ਐਕਸੀਡੈਂਟ ਹੋਇਆ ਗਾ, ਉੱਥੇ ਦੱਸ ਰਹੇ ਸੀ ਵੀ ਰੈਂਪ ਤੋਂ ਅਨਬੈਲੈਂਸ ਹੋਈ ਆ ਗੱਡੀ ਅਤੇ ਉਹਦੇ ਕਾਰਨ ਹੋਇਆ। ਇਹ ਜਿਹੜੇ ਰੈਂਪ ਬਣੇ ਹੋਏ ਨੇ, ਕਾਫੀ ਉੱਚੇ ਬਣੇ ਹੋਏ ਨੇਗੇ ਅਤੇ ਨਾ ਹੀ ਉਹਨਾਂ ਉੱਤੇ ਕੋਈ ਸਾਈਨ ਬੋਰਡ ਲੱਗੇ ਹੋਏ ਨੇ, ਨਾ ਕੋਈ ਲਾਈਟ ਦਾ ਕੋਈ ਪ੍ਰਬੰਧ ਹੈ। ਈਵਨ ਕਿ ਅਸੀਂ ਰਾਤ ਨੂੰ ਵੀ ਕੇਸ ਚੱਕ ਕੇ ਲੈ ਕੇ ਆਉਂਦੇ ਰਹਿੰਦੇ ਹੈਗੇ ਅਤੇ ਆਲੇ ਦੁਆਲੇ ਕਿਤੇ ਵੀ ਲਾਈਟਾਂ ਦਾ ਪ੍ਰਬੰਧ ਹੈ ਹੀ ਨਹੀਂ ਜੀ, ਨਾਭੇ ਦੇ ਆਲੇ ਦੁਆਲੇ ਕਿਤੇ ਵੀ।
ਰੈਂਪ ਤੋਂ ਕਿੱਥੇ ਲੱਗੀ ਹੈ?
ਇਹ ਸਰ ਰਾਧਾ ਸਵਾਮੀ ਸਤਸੰਗ ਭਵਨ ਹੈ ਜਿਹੜਾ, ਉਹਦੀ ਕੈਂਚੀ ਦੇ ਉੱਤੇ ਰੈਂਪ ਬਣਿਆ ਹੋਇਆ ਉੱਚਾ ਜਿਹਾ, ਉਹਦੇ ਉੱਤੇ ਲੱਗੀ ਹੋਈ ਹੈ ਜੀ। ਇਹਦੇ ਤੋਂ ਗੱਡੀ ਹੋਈ ਅਨਬੈਲੈਂਸ। ਹਾਂਜੀ।
ਡੈਥ ਮੌਕੇ ਤੇ ਹੋ ਗਈ?
ਇਹ ਸਰ ਸਾਨੂੰ ਜਾ ਕੇ ਜਦੋਂ ਅਸੀਂ ਦੇਖਿਆ ਜੀ, ਮਤਲਬ ਕਿ ਬੰਦਾ ਡੈਥ ਸੀ, ਉਹ ਬੰਦੇ ਦੀ ਡੈਥ ਹੋਈ ਹੋਈ ਸੀ।
ਸਾਨੂੰ ਉੱਥੇ ਨਜ਼ਦੀਕੀਆਂ ਨੇ ਦੱਸਿਆ ਵੀ ਤੁਹਾਡੇ ਆਉਣ ਤੋਂ ਪਹਿਲਾਂ ਪਹਿਲਾਂ ਡੈਥ ਹੋ ਚੁੱਕੀ ਸੀ ਬੰਦੇ ਦੀ।
ਠੀਕ।
ਸਰ, ਸਾਨੂੰ 4:30 ਵਜੇ ਸਾਡੇ ਇੱਕ ਔਨਲਾਈਨ ਕਾਲ ਆਈ ਸਾਨੂੰ, ਔਨਲਾਈਨ ਸਾਡੇ 'ਤੇ ਜਿਹੜੀ ਕੰਪਲੇਂਟ ਪੈਂਦੀ ਆ, ਤਾਂ 4:30 ਵਜੇ ਅਸੀਂ ਆ ਕੇ ਡੇਰਾ ਬਿਆਸ ਦੇ ਜਿਹੜੇ ਸਤਸੰਗ ਘਰ ਦੇ ਸਾਹਮਣੇ ਆ ਕੇ ਦੇਖਿਆ ਅਤੇ ਇੱਕ ਗੱਡੀ ਦਰੱਖਤ ਦੇ ਨਾਲ ਟਕਰਾਈ ਹੋਈ ਸੀਗੀ ਅਤੇ ਬੰਦਾ ਉਹਦੇ ਵਿੱਚ ਹੀ ਸੀ। ਜਦੋਂ ਅਸੀਂ ਜਾ ਕੇ ਚੈੱਕ ਕੀਤਾ ਤਾਂ ਬੰਦਾ ਆਲਰੇਡੀ ਡੈੱਡ ਸੀਗਾ ਅਤੇ ਫਿਰ ਅਸੀਂ ਐਂਬੂਲੈਂਸ ਬੁਲਾਈ ਅਤੇ ਐਂਬੂਲੈਂਸ ਨੂੰ ਨਾਲ ਬੰਦੇ ਨੂੰ ਲੈ ਕੇ, ਡੈੱਡ ਬੋਡੀ ਲੈ ਕੇ ਅਸੀਂ ਸਿਵਲ ਹਸਪੀਟਲ ਪਟਿਆਲਾ ਦੇ ਇੱਥੇ ਨਾਭਾ ਦੇ ਵਿੱਚ ਆ ਗਏ।
ਕਾਰਨ ਕੀ ਮੰਨਦੇ ਹੋ ਵੀ ਐਕਸੀਡੈਂਟ ਦਾ?
ਕਾਰਨ ਉੱਥੇ ਜੋ ਲੋਕ ਸੀ ਆਲੇ ਦੁਆਲੇ, ਜਿਨ੍ਹਾਂ ਨੇ ਦੱਸਿਆ ਵੀ ਉੱਥੇ ਇੱਕ ਹੰਪ ਸੀਗਾ, ਵੀ ਉਹ ਹੰਪ ਤੋਂ ਗੱਡੀ ਉਛਲ ਕੇ ਅੱਗੇ ਦਰੱਖਤ 'ਤੇ ਜਾ ਕੇ ਵੱਜੀ।
ਡੈਥ ਮੌਕੇ 'ਤੇ ਹੋ ਗਈ?
ਹਾਂਜੀ, ਡੈਥ ਮੌਕੇ 'ਤੇ ਹੀ ਹੋ ਗਈ ਸੀਗੀ। ਇੱਕ ਵਾਰੀ ਇੱਥੇ ਆ ਕੇ ਬਟ ਡਾਕਟਰਾਂ ਨੇ ਕਲੀਅਰ ਕੀਤਾ ਵੀ ਡੈਥ ਹੋ ਚੁੱਕੀ ਆ, ਪਰ ਕਲੀਅਰ ਉੱਥੇ ਹੀ ਹੋ ਚੁੱਕਿਆ ਸੀ, ਦੇਖ ਲਿਆ ਸੀ ਅਸੀਂ ਨੇ ਉੱਥੇ ਵੀ ਡੈਥ ਹੋ ਗਈ।
ਇਕੱਲਾ ਹੀ ਸੀ ਗੱਡੀ?
ਹਾਂਜੀ, ਬੰਦਾ ਇਕੱਲਾ ਹੀ ਸੀ। ਇਹ ਆ ਨਹੀਂ ਪਤਾ ਕਿਹੜੀ ਸਾਈਡ ਤੋਂ ਰਿਹਾ ਸੀਗਾ, ਪਰ ਜਾ ਇਹਨੇ ਮਲੇਰਕੋਟਲੇ ਰਿਹਾ ਸੀਗਾ ਜੀ। ਹਾਂਜੀ, ਇਹਦੇ ਘਰਦਿਆਂ ਨਾਲ ਗੱਲ ਹੋਈ ਆ ਵੀ ਉਹ ਮਲੇਰਕੋਟਲੇ ਦੇ ਨੇ ਜੀ।
ਠੀਕ ਹੈ, ਮੈਂ ਤਾਂ ਆਪਣੇ ਡੌਗ ਨੂੰ ਗੇੜਾ ਕਟਾ ਰਿਹਾ ਸੀਗਾ। ਮੈਂ ਰੋਜ਼ ਦੇਖਦਾ ਇਹ ਰੈਂਪ ਜਿਹੜੇ ਬਣੇ ਨੇ ਮੇਨ ਰੋਡਾਂ ਤੇ ਤਿੰਨ, ਰੋਜ਼ ਇੱਥੇ ਅਨਬੈਲੈਂਸ ਹੁੰਦਾ ਹੈ।
ਨੁਕਸਾਨ ਹੁੰਦਾ ਜੀ।
ਮੋਟਰਸਾਈਕਲ ਵਾਲਾ ਜਿਹਨੂੰ ਨਹੀਂ ਪਤਾ, ਮੈਂ ਜਾਣਦਾ, ਮੈਨੂੰ ਪਤਾ ਵੀ ਰੈਂਪ ਬਣਿਆ, ਮੈਂ ਤਾਂ ਗੱਡੀ ਹੌਲੀ ਕਰਕੇ ਚੱਲਣਾ, ਪਰ ਜਿਹਨੂੰ ਨਹੀਂ ਪਤਾ ਰੋਜ਼ ਆ ਮੈਂ ਰੋਜ਼ ਦੇਖਦਾ ਕੋਈ ਨਾ ਕੋਈ ਹੁੰਦਾ ਹੈ। ਕਦੇ ਥੂਈ ਵਾਲੇ ਮੋੜ ਤੇ, ਕਦੇ ਸਿਟੀ ਆਰਟ, ਕਦੇ ਰਾਜਸਵਾਮੀ ਮੋੜ ਤੇ, ਰੋਜ਼ ਕੋਈ ਨਾ ਕੋਈ ਅਨਬੈਲੈਂਸ ਹੁੰਦਾ ਹੈ। ਇਹ ਨਾ ਤਾਂ ਕੋਈ ਉਹ ਤੇ ਸਟਿੱਕਰ ਲੱਗਿਆ ਹੋਇਆ ਵੀ ਹਾਂ ਰੈਂਪ ਬਣਿਆ ਹੋਇਆ ਜਾਂ ਕੁਝ, ਠੀਕ ਹੈ, ਕਿਸੇ ਨੂੰ ਪਤਾ ਨਹੀਂ ਚੱਲਦਾ, ਅਗਲਾ ਉੱਥੇ ਗਿਰਦਾ ਆ। ਹੁਣ ਇਹ ਐਮਰਜੈਂਸੀ 'ਚ ਮੈਂ ਇੱਕ ਚੱਕ ਕੇ ਲਿਆਇਆ ਬੰਦਾ, ਉਹ ਪਤਾ ਨਹੀਂ ਉਹ ਹੈ ਠੀਕ ਹੈ ਕੀ ਹੈ, ਬਚੂ ਜਾਂ ਨਹੀਂ।
ਬਚੂ ਪਤਾ ਨਹੀਂ, ਗਲਤ ਬਣੇ ਹੋਏ ਨੇ ਜੀ ਇਹ ਟਿਕਾਊ
ਇਹ ਰੈਂਪ ਗਲਤ ਬਣੇ ਹੋਏ ਨੇ, ਇਹ ਜਾਂ ਤਾਂ ਇਹਨਾਂ ਤੇ ਸਟਿੱਕਰ ਲਗਾਏ ਜਾਣ ਵੀ ਹਾਂ ਇੱਥੇ ਹਾਈਲਾਈਟਰ ਲਾਏ ਜਾਣ, ਪਤਾ ਚੱਲੇ।
ਰੈਂਪ ਬਣੇ ਹੋਏ।
ਨੀਵੇਂ ਕਰ ਦੇਣ।
ਠੀਕ ਹੈ, ਪਹਿਲਾਂ ਇੱਕ ਵਾਰ ਮੈਂ ਪਹਿਲਾਂ ਵੀ ਦੇਖ ਚੁੱਕਾ ਥੂਈ ਵਾਲਾ ਜਿਹੜਾ ਰੈਂਪ ਬਣਿਆ ਥੂਈ ਰੋਡ ਤੇ ਮੋੜ ਤੇ, ਉੱਥੇ ਮੋਟਰਸਾਈਕਲ ਵਾਲਾ ਵਿਚਾਰਾ ਗਿਰਿਆ ਪਰ ਬਚ ਗਿਆ। ਹੁਣ ਇੱਕ ਨੂੰ ਮੈਂ ਚੱਕ ਕੇ ਲਿਆਇਆ, ਉਹਦਾ ਹਾਰਟ ਰੁਕ ਗਿਆ ਸੀ। ਸੀਪੀਆਰ ਮੈਨੂੰ ਟ੍ਰੇਨਿੰਗ ਹੈਗੀ, ਸੀਪੀਆਰ ਦਿੱਤੀ, ਚੱਲ ਚੱਲ ਰਿਹਾ ਹਾਰਟ, ਹਾਰਟ ਹੈਗਾ। ਐਮਰਜੈਂਸੀ 'ਚ ਮੈंने ਦਾਖਲ ਕਰਾਇਆ। ਪਲੀਜ਼ ਉਹ ਰੈਂਪਾਂ ਦਾ ਕੁਝ ਕਰਿਆ ਜਾ, ਮੈਂ ਰਿਕੁਐਸਟ ਕਰਦਾ ਵੀ ਇਹ ਨਾ ਇਹ ਬਣਾਈ ਨਾ ਜਾਣ ਵੈਸੇ ਤਾਂ, ਕਿਉਂਕਿ ਸਰਕੂਲਰ ਰੋਡ ਤੇ, ਮੇਨ ਰੋਡ ਤੇ ਰੈਂਪ ਹੋਣੇ ਨਹੀਂ ਚਾਹੀਦੇ।
ਹਾਂ ਜੀ, ਗਰੀਬ ਬੰਦੇ ਮਾਰੇ ਜਾਂਦੇ ਨੇ ਜੀ, ਚੱਕੇ ਜਾਣ।
ਕੋਈ ਵੀ ਅਨਨੋਨ ਬੰਦਾ ਜਿਹੜਾ ਅਦਰ ਸਟੇਟ ਦਾ ਹੈ, ਉਹਨੂੰ ਨਹੀਂ ਪਤਾ ਹੁੰਦਾ ਵੀ ਉੱਥੇ ਕੀ ਹੈ।
ਹਾਂ ਜੀ,
ਇਹ ਮੋਟਰਸਾਈਕਲ ਤੇ ਆ ਰਹੇ ਸੀ?
ਹਾਂ ਜੀ।
ਇਹ ਮੋਟਰਸਾਈਕਲ ਤੇ ਆ ਰਿਹਾ ਸੀ, ਮੈਂ ਡੋਗ ਨੂੰ ਗੇੜਾ ਕਟਾ ਰਿਹਾ ਸੀ ਆਪਣੇ ਨੂੰ, ਤੇ ਇਹਦਾ ਹਾਰਟ ਬੀਟ ਰੁਕ ਗਈ ਸੀ, ਸੀਪੀਆਰ ਦਿੱਤੀ ਗਈ, ਹਾਰਟ ਚੱਲਦਾ ਰਿਹਾ, ਚੱਲ ਗਿਆ।
ਮੋਟਰਸਾਈਕਲ ਇਹ ਡਿਊਟੀ ਤੋਂ ਆ ਰਹੇ ਤੇ
ਤੇ ਐਮਰਜੈਂਸੀ ਐਂਬੂਲੈਂਸ ਦੀ ਅਸੀਂ ਵੇਟ ਐਂਬੂਲੈਂਸ ਨੂੰ ਕਰਿਆ ਸੀ, ਪਰ ਉਹ ਰਖੜੇ ਸੀ, ਪਰ ਮੈਂ ਪ੍ਰਾਈਵੇਟ ਆਪਣੀ ਗੱਡੀ 'ਚ ਲੈ ਕੇ, ਮੇਰੇ ਨਾਲ ਦੋ ਹੋਰ ਤਿੰਨ ਰੁਕ ਗਏ ਬੰਦੇ, ਉਹਨਾਂ ਨੇ ਹੈਲਪ ਕੀਤੀ ਮੇਰੀ ਤੇ ਅਸੀਂ ਉਹਨੂੰ ਐਮਰਜੈਂਸੀ ਦਾਖਲ ਕਰਿਆ।
ਚੱਕ ਕੇ ਲੈ ਕੇ ਆਇਆ ਜੀ,
ਜੇ ਮੌਕੇ 'ਤੇ ਮਦਦ ਨਾ ਹੁੰਦੀ ਤਾਂ ਸ਼ਾਇਦ।
ਸ਼ਾਇਦ ਮੈਨੂੰ ਹੁਣ ਵੀ ਨਹੀਂ ਪਤਾ ਵੀ ਅੱਗੇ ਉਹ ਡਾਕਟਰ ਸਾਹਿਬ ਨੇ ਕਿਹਾ ਵੀ ਹਾਰਟ ਬੀਟ ਓਕੇ ਆ,
ਡੈਡ ਹੋ
ਚਲੋ ਠੀਕ।
98 ਸੀ, ਮੈਂ ਦੇਖ ਕੇ ਆਇਆ 98 ਸੀਗੀ। ਠੀਕ।
योगेश कुमार नाम से एक ब्रॉडेड केस हमारे पास आया है। अभी सुबह 5 बजे के करीब हमारे पास आया है और डेथ राधा स्वामी डेरावास के करीब कहीं पे बता रहा है।
कारण बताया क्या, कैसे हुई है या
नहीं, इसके रिगार्डिंग मेरे को पता है।
नाम क्या है इसका?
योगेश कुमार नाम है इसका।
उम्र कितनी है इसकी?
इसकी उम्र अभी तक आइडेंटिफाई नहीं हुई।